ਸਾਡੇ ਪਿੰਡ ਦੇ ਸਿੱਖ ਸਾਡੇ ਨਾਲ ਸਾਡੀ ਹਫਾਜ਼ਤ ਵਾਸਤੇ ਤੁਰਪੇ ਆਂ ਛੋਟੀਆਂ ਉਹਨਾਂ ਕੋਲੇ ਬਰਸ਼ੇ ਗੁੰਡਾਸੇ ਸੇਲਾ ਸਭਾ ਜਾਗੇ ਤੇ ਹਰੁੰਦਾ ਹੀ ਹੋ ਦੋ ਮੁੰਡਿਆਂ ਕੋਲ ਪਿਸਟੋਲ ਆ ਨਾ ਜਿਆਦਾ ਉਹਨਾਂ ਦਾ ਕਿਹੜਾ ਨੰਬਰਦਾਰ ਕਿਹੜਾ ਨੰਬਰਦਾਰ ਤੁਹਾਡੇ ਪਿੰਡ ਦਾ ਹਾਂਜੀ ਤੇ ਹੋਰ ਕਿਸੇ ਦੇ ਨਾਂ ਸਿੱਖਾਂ ਦੇ ਯਾਦ ਤੁਹਾਨੂੰ ਕੋਈ ਸਰਣਾ ਨੰਬਰਦਾਰ

ਨੇ ਜੇ ਸ਼ਿਕੰਦੇਆ ਉਹਨਾਂ ਦੀ ਸ਼ਿਕਰ ਹੈ ਉਹਨਾਂ ਦੇ ਦਿਲ ਚ ਖੁਦ ਹੀ ਨਹੀਂ ਆਈ ਲੈ ਆਈ ਸਾਡੇ ਨਾਲ ਕਾਫਲੇ ਤੇ ਆਏ ਆ ਅੱਧੇ ਹੋ ਪਾਸੇ ਅੱਧੇ ਪਾਸੇ ਦੋ ਅਸਲਾਮੁਅਲੈਕੁਮ ਸਾਥੀ ਅਕਾਲ ਜੀ ਲਹਿੰਦੇ ਤੇ ਚੜਦੇ ਪੰਜਾਬ ਦੀ ਸਾਂਝ ਨੂੰ ਲੈ ਕੇ ਵੀਰੋ ਅੱਜ ਅਸੀਂ ਪਹੁੰਚੇ ਹਾਂ ਚੱਕ ਨੰਬਰ 259 ਬੀ ਤਹਿਸੀਲ ਬੁਰੇਵਾਲਾ ਜ਼ਿਲ੍ਹਾ ਵਿਹਾੜੀ ਅਸੀਂ ਇੱਕ ਦੋ ਸਟੋਰੀਆਂ ਪਹਿਲਾਂ ਵੀ ਬਣਾਈਆਂ ਪਿੰਡ ਫੱਡੇ ਵੱਡੇ ਫੱਡਿਆਂ ਦੀ ਤੇ ਸਾਨੂੰ ਅੱਜ ਇਹ ਬਜ਼ੁਰਗ ਮਿਲੇ ਬਾਬਾ ਮੁਹੰਮਦ ਸੈਨ ਇਹਨਾਂ ਦਾ ਵੀ ਪਿਛੋਕੜ ਵਾਲਾ ਪਿੰਡ ਸੀ ਵੱਡੇ ਫੱਡੇ ਤਰਿਆਸਤ ਫਰੀਦਕੋਟ ਤੇ ਜ਼ਿਲ੍ਹਾ ਫਿਰੋਜ਼ਪੁਰ ਜੇ ਆਓ ਵੀ ਲੋਕ ਗੱਲਬਾਤ ਕਰਦੇ ਆਪਾਂ ਬਾਬਾ ਮੁਹੰਮਦ ਸੈਨ ਹੁਰਾਂ ਨਾਲ ਔਰ ਉਹਨਾਂ ਤੋਂ ਪੁੱਛਦੇ ਇਹਨਾਂ ਨੇ ਉਜਾੜੇ ਵੇਲੇ ਕੀ ਕੀ ਵੇਖਿਆ ਤੇ اور ਉਹਨਾਂ ਇਹਨਾਂ ਨੂੰ ਕਿੰਨੀਆਂ ਕੋਥੀਆਂ ਦੀਆਂ ਯਾਦਾਂ ਹੈ ਨੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਬਾਬਾ ਮੁਹੰਮਦ ਸੈਨਾ। ਅਸਲਾਮੁਅਲੈਕਮ ਜੀ। ਵਅਲੈਕੁਮ ਸਲਾਮ ਜੀ। ਬਰਕਤੁਲਾਹ ਵਬਰਕਾਤੋ। ਅੱਛਾ ਬਾਬਾ ਜੀ ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ 1947 ਦੇ ਅਜਾੜੇ ਵੇਖੇ ਸੀ ਤੁਸੀਂ। ਹਾਂਜੀ। ਉਹੀ ਗੱਲਾਂ ਕਰਨ ਆਏ ਆਪਾਂ। ਹਾਂਜੀ। ਕਿੰਨੀ ਉਮਰ ਸੀ ਉਹਦੋਂ ਤੁਹਾਡੀ ਉਧਰ? ਕੋਈ 16-17 ਸਾਲ ਹੋਣੀ ਆ। 16-17 ਸਾਲ ਦੀ ਉਮਰ ਸੀ। ਜਵਾਨ ਹੀ ਸੀ ਤੁਸੀਂ। ਹਾਂਜੀ। ਮਾਲਾ ਸਾਹ ਹਲਵਾਉਂਦੇ ਸੀ ਮੈਂ ਹਲ ਫੜ ਕੇ ਢੇੜਾ ਲੈ ਆਉਂਦਾ ਹੁੰਦਾ ਸੀ ਅੱਛਾ ਅੱਛਾ ਯਾਨੀ ਕਿ ਤੁਸੀਂ ਹਲਵਾ ਲੈਂਦੇ ਸੀ ਹਾਂਜੀ ਤੇ ਤੁਹਾਡੇ ਅੱਬਾ ਜੀ ਦਾ ਕੀ ਨਾਂ ਸੀ ਕਰਮਦੀਨ ਕਰਮਦੀਨ ਤੇ ਕੌਮ ਆਪਣੀ ਕਮਿਆਰ ਕਮਿਆਰ ਉੱਤੇ ਤੇ ਹੁਣ ਅਸੀਂ ਤੁਹਾਡੇ ਨਾਲ ਉਹੀ ਗੱਲਾਂ ਕਰਾਂਗੇ ਜਹਾੜੀ ਵੇਲੇ ਦੀ ਸਾਨੂੰ ਸਾਰਿਆਂ ਤੋਂ ਪਹਿਲਾਂ ਇਹ ਦੱਸੋ ਤੁਹਾਡਾ ਉਧਰ ਪਿੰਡ ਕਿਹੜਾ ਸੀ ਫਿੱਡੇ ਵੱਡੇ ਵੱਡੇ ਫਿੱਡੇ ਹਾਂਜੀ ਤੇ ਰਿਆਸਤ ਰਿਆਸਤ ਫਰੀਦਕੋਟ ਰਿਆਸਤ ਫਰੀਦਕੋਟ ਹਾਂ ਤੇ ਜ਼ਿਲ੍ਹਾ ਜ਼ਿਲ੍ਹਾ ਮੈਨੂੰ ਯਾਦ ਕਿਹੜਾ ਸੀਗਾ ਅੱਛਾ ਜ਼ਿਲ੍ਹਾ ਮੇਰਾ ਕਹਿੰਦਾ ਨਹੀਂ ਮੈਨੂੰ ਨਹੀਂ ਯਾਦ ਜ਼ਿਲ੍ਹਾ ਅੱਛਾ ਹੁਣ ਸਾਨੂੰ ਇਹ ਦੱਸਿਓ ਜਿਹੜਾ ਪਿੰਡ ਸੀ ਵੱਡੇ ਫਿੱਡੇ ਹਾਂ ਇਹਦੇ ਨਾਲ-ਨਾਲ ਕਿਹੜੇ ਪਿੰਡ ਸੀ ਇਹਦੇ ਨਾਲ ਆ ਸੀ ਛੋਟੇ ਫਿੱਡੇ ਹਾਂਜੀ ਗੱਟੂ ਮਰਾੜ ਹਾਂਜੀ ਰਮਾਣੇ ਰਮਾਣੇ ਹਾਂਜੀ ਉਹ ਤਾਂ ਕੇ ਰਤੀ ਰੋੜੀ ਉਸ ਤੋਂ ਅੱਗੇ ਕੰਮੇ ਆਣਾ ਅੱਛਾ ਅੱਛਾ ਠੀਕ ਆ ਇਸ ਤੋਂ ਇੱਕ ਸਾਈਡ ਤੇ ਆਗੇ ਵੱਟੂ ਮਰਾੜ ਅੱਛਾ ਫਿਰ ਗਿਆ ਤੋਂ ਲੈਹੰਦੇ ਪਾਸੇ ਛੋਟੇ ਫਿੱਡੇ ਅੱਗੇ ਢੀਮਾਂ ਵਾਲੀ ਐ ਸਾਈਡ ਤੇ ਆਗੇ ਮਰਾਜ ਕੇ ਸਿੱਖਾਂ ਦਾ ਪਿੰਡੀ ਸਾਰੇ ਉਹ ਮਰਾਜ ਕੇ ਹਾਂਜੀ ਅੱਛਾ ਜਿਹੜੇ ਵੱਟੂ ਮਰਾੜ ਸੀ ਹਾਂ ਇੰਨੇ ਵੱਟੋਂ ਰਾੜ ਸਖ ਸੀਗੇ ਉਹ ਪਹਿਲੇ ਸੀ ਬੰਦੇ ਪਹਿਲੇ ਸੀ ਉਹ ਆਦੇ ਸੀ ਇੰਨੇ ਅਸੀਂ ਇਹਨਾਂ ਵੱਟਿਆਂ ਦੇ ਬਣਿਆ ਆ ਆ ਜਿਹੜੀ ਬਜਰੀ ਆ ਇੱਕ ਦੋ ਬੰਦੇ ਹੋਣ ਤੇ ਅੱਗੇ 15 ਬੰਦੇ ਖੜੇ ਹੋਣਾ ਉਹ 20 ਹਾਂ ਉਹ ਕੋਨਾਂ ਬੰਦੇ ਨਹੀਂ ਸਮਝਦੇ ਸੀ ਉਹ ਸਮਝਦੇ ਸੀ ਸਮਝ ਲੱਕੀ ਨਾ ਹਾਂਜੀ ਇਹ ਜਿਹੜਾ ਤੁਹਾਡਾ ਪਿੰਡ ਸੀ ਹਾਂ ਕਿੱਡਾ ਘਬੜਾ ਪਿੰਡ ਸੀ ਪਿੰਡ ਤਗੜਾ ਸੀ ਸਾਡਾ ਛੋਟਾ ਨਹੀਂ ਸੀਗਾ ਕਿੰਨੇ ਘਰ ਹੋਣਗੇ ਇਹਦੇ ਵਿੱਚ ਕਰਾਂ ਦਾ ਹੁਣ ਅੰਦਾਜ਼ਾ ਇਹ ਪਿੰਡ ਬਹੁਤ ਵੱਡਾ ਸੀਗਾ। ਮੁਸਲਮਾਨਾਂ ਦੀਆਂ ਕਿਹੜੀਆਂ ਕਿਹੜੀਆਂ ਬਿਜ਼ਾਰੀਆਂ ਸੀ ਤੁਹਾਡੇ ਪਿੰਡ ਵਿੱਚ? কুমہار ਵੀ ਸੀਗੇ, ਜਲਾਇ ਵੀ ਸੀਗੇ, ਮੋਚੀ ਵੀ ਹੈਗੇ ਸੀ, ਤੇਲੀ ਵੀ ਹੈਗੇ ਸੀ। ਅੱਛਾ। ਜ਼ਮੀਨਾਂ ਵਾਲੇ ਸੀ? ਜ਼ਮੀਨਾਂ ਵਾਲੇ ਵੀ ਸੀ ਬਗੈਰ ਜ਼ਮੀਨਾਂ ਤੋਂ ਵੀ ਸੀ। ਅੱਛਾ ਭੂਜੀ। ਮਾਛੀ ਵੀ ਹੈਗੇ ਸੀ। ਮਾਛੀ ਵੀ ਹੈਗੇ ਸੀ। ਹਾਂਜੀ। ਜਿਨਨ ਸਕੇ ਕਹਿੰਦੇ ਨੇ। ਹਾਂਜੀ ਇਹ ਮੁਸਲਮਾਨ ਇਹ ਸੀ ਉੱਥੇ। ਐਸੇ ਇਹ ਮੁਸਲਮਾਨ ਸੀ। ਹਾਂਜੀ। ਤੇ ਸਿੱਖਾਂ ਦੇ ਕਿੰਨੇ ਕਰ ਸੀ?

ਆ ਰਾਤ ਨੂੰ ਲਾਹਣ ਹੋਇਆ ਸਵੇਰ ਨੂੰ ਹੀ ਉੱਠ ਕੇ ਤੁਰ ਪੈਨੇ ਆ ਸਾਡੇ ਪਿੰਡ ਦੇ ਸਿੱਖ ਸਾਡੇ ਨਾਲ ਸਾਡੀ ਹਫਾਇਤ ਵਾਸਤੇ ਤੁਰ ਪਏ ਆ ਛੋਟੀਆਂ ਉਹਨਾਂ ਕੋਲੇ ਬਰਸ਼ੇ ਗੁੰਡਾਸੇ ਸੇਲਾ ਸਭਾ ਜਾਗੇ ਤੇ ਹਰੁੰਦਾ ਹੋ ਦੋ ਮੁੰਡਿਆਂ ਕੋਲ ਪਿਸਟੋਲ ਆ ਸਾਨੂੰ ਇਹ ਦੱਸੋ ਕਿ ਜਿਹੜਾ ਪਿੰਡ ਦੇ ਨੰਬਰਦਾਰ ਸੀ ਉਹ ਸਿੱਖ ਸੀ ਮੁਸਲਮਾਨ ਸਿੱਖ ਨਹੀਂ ਸਿੱਖ ਮੁਸਲਮਾਨ ਨਹੀਂ ਸੀਗਾ ਨੰਬਰਦਾਰ ਸਿੱਖ ਹੀ ਸੀ ਤੁਹਾਡੇ ਕੋਲ ਕੋਈ ਨਾ ਯਾਦ ਆ ਉਹਨਾਂ ਦਾ ਕਿਹੜਾ ਨੰਬਰਦਾਰ ਕਿਹੜਾ ਨੰਬਰਦਾਰ ਤੁਹਾਡੇ ਪਿੰਡ ਦਾ ਹਾਂਜੀ ਹਾਂਜੀ ਤੇ ਹੋਰ ਕਿਸੇ ਦੇ ਨਾਂ ਸਿੱਖਾਂ ਦੇ ਯਾਦ ਤੁਹਾਨੂੰ ਕੋਈ ਸਰੈਣਾ ਨੰਬਰਦਾਰ ਦੋ ਨੰਬਰਦਾਰ ਸੀ ਹਾਂ ਨੰਬਰਦਾਰ ਹੀ ਸਰੈਣਾ ਉਹਦਾ ਨਾਂ ਹਾਏ ਕਿਸ ਰੈਣਾ ਹੈ ਕਿਹੜਾ ਨੰਬਰਦਾਰ ਸੀ ਹਾਏ ਹਾਂ ਅੱਗੇ ਬੁੱਸਿਓ ਬੁੱਦ ਸਿਓ ਬੁੱਸਿਓ ਅੱਛਾ ਅੱਗੇ ਹਰੀ ਹਰੀ ਕਰਮ ਸਿਓ ਕਰਮ ਸਿਓ ਲਗਵੀ ਜੰਗਾ ਉਹ ਨਾਮ ਉਹ ਖਿਆ ਜਾਂਦਾ ਨਹੀਂ ਐ ਤੇ ਜਾਨੀ ਇਸ ਕਈ ਥੋੜੀ ਨਾ ਯਾਦ ਆ ਮੈਨੂੰ ਅੱਛਾ ਜਾਨੀ ਇਸ ਖਾਨਾ ਯਾਦ ਆ ਮੈਨੂੰ ਤੇਰਾ ਕੋਈ ਵੇਲੀ ਵੀ ਐ ਸੱਜਣ ਸਿੱਖਾਂ ਦਾ ਨਾ ਨਾ ਬਈ ਉਹ ਜਿਹੜੇ ਹੋਣਗੇ ਉਹ ਮਰ ਗਏ ਹੋਣਗੇ ਕੋਈ ਯਾਦ ਨਹੀਂ ਨਾਮ ਉਹ ਮਰ ਖਾਬ ਕੇ ਵਿਚਾਰੇ ਮੰਦਿਰ ਜਿਹੜੀ ਕੋ ਹੁਣ ਮੇਰਾ ਖਿਆਲ ਹੈ ਮੰਦਿਰ ਦੀ ਬੁੱਢੀ ਹੋ ਕੇ ਮਰ ਗਈ ਹੋਣੀ ਐ ਮਸਜਿਦ ਐ ਸੀ ਹਾਂਜੀ ਮਸਜਿਦ ਮਸਜਿਦ ਪਿੰਡ ਦੇ ਵਿਚਾਲੇ ਵਿੱਚ ਖਜੂਰ ਸੀ ਵਿੱਚ ਖਜੂਰ ਦਾ ਬੂਟਾ ਸੀ ਹਾਂਜੀ ਮੀਆਂ ਜਿਉਣਾ ਤੇ ਮਾਂ ਮਾਝੀ ਸੀ ਮੁਸਲਮਾਨ ਅੱਛਾ ਇੱਕ ਪਿੰਡ ਦੇ ਲਹਿੰਦੇ ਪਾਸੇ ਮਸਜਿਦ ਸੀਗੀ ਹੂੰ ਹੂੰ ਦੋ ਮਸਜਿਦਾਂ ਸੀ ਦੋ ਉੱਥੇ ਸੀ ਫੈਲੂਕ ਮਿਹਾਰ ਮਸਜਿਦ ਮਹਾਰ ਮਸਜਿਦ ਤੇ ਸਕੂਲ ਐ ਸੀ ਤੁਹਾਡੇ ਪਿੰਡ ਜੀ ਸਕੂਲ ਪਿੰਡ ਸਾਡੇ ਨਹੀਂ ਛੋਟੇ ਫਿੜਿਆਂ ਸੀ ਸਕੂਲ ਸਕੂਲ ਛੋਟੇ ਫਿੜਿਆਂ ਸੀ ਹਾਂਜੀ ਤੇ ਪੜਨ ਉੱਥੇ ਜਾਂਦੇ ਉੱਥੇ ਜਾਂਦੇ ਹੀ ਪੜਨਾ ਤੁਸੀਂ ਵੀ ਜਾਂਦੇ ਰਹੇ ਨਹੀਂ ਮੈਂ ਨਹੀਂ ਜਾਂ ਉਥੇ ਛੋਟ ਬਾਲਾ ਅੱਛਾ ਅੱਛਾ ਉਦੋਂ ਪੜਾਈ ਵਾਲਾ ਤੋਂ ਜੋ ਹੈ ਹੀ ਨਹੀਂ ਕਿਛ ਕੁ ਬਹੁਤ ਘੱਟ ਸੀ ਅੱਛਾ ਹਾਂਜੀ ਤੇ ਇੱਕ ਪਿੰਡ 'ਚ ਦੁਕਾਨਾ ਹੁੰਦੀ ਐ ਕਰਾੜ ਜੀ ਨੂੰ ਹਾਂਜੀ ਹਾਂਜੀ ਉਹਨਾਂ ਦੇ ਕੋਈ ਨਾਂ ਯਾਦ ਨਹੀਂ ਨਹੀਂ ਉਹਨਾਂ ਦੇ ਨਾਂ ਨਹੀਂ ਯਾਦ ਕਰਾਣਾ ਦੁਕਾਨਾ ਐ ਸੀ ਦੁਕਾਨਾ ਹੈਗੀ ਐ ਸੀ ਅੱਛਾ ਤੇ ਜ਼ਾਲਮ ਬੜੇ ਸੀ ਮੂੰਹ ਦੇ ਮਿੱਠੇ ਹਾਂ ਸ਼ੁਰੀ ਮਾ ਉਹ ਤੇ ਬੰਦਾ ਆਹ ਲਾਲਾ ਜੀ ਬੈਠੋ ਲਾਲਾ ਜੀ ਲਾਲਾ ਜੀ ਕੀ ਲੈਣਾ ਫਿਰ ਬੈਠੋ ਜੀ ਲਾਲਾ ਜੀ ਹਾਂ ਉਹਨਾਂ ਨੇ ਸੌਦੇ ਰੀਤੀਆਂ ਨੇ ਮੁਸਲਮਾਨਾਂ ਨੇ ਸਿੱਖਣੇ ਆਧਾਰ ਲਈ ਜਾਣੇ ਹਾਂ ਦੋਵੇਂ ਪੈਸੇ ਸਿਰ ਜੜ ਜਾਣੇ ਉਹਨਾਂ ਨੇ ਸਾਜ਼ ਬਾਰ ਗੈਣਾ آ لالا جی آپ صاف کر لیے صاف کیتا ہوں لالا دے دے دو. جی پیسے دے پیسے تو جی ہے نہیں چنگا پھر زمین کا کلا لکھا دودا دار دار دے سی وہ بالکل یاد نہیں ਸਟੇਸ਼ਨ ਜਾਂ ਬਰੂਵਾਲੀ ਜਾਂ ਫਰੀਦਕੋਟ ਉੱਥੇ ਹੀ ਲੱਗਦਾ ਉਹ ਸਟੇਸ਼ਨ ਨੇੜੇ ਕੋਈ ਨਹੀਂ ਸੀ ਇਹਨਾਂ ਸ਼ਹਿਰਾਂ ਇੱਥੇ ਮੰਡੀ ਬਰੂਵਾਲੀ ਹੈ ਮੰਡੀ ਬਰੂਵਾਲੀ ਹਾਂ ਆ ਉੱਥੇ ਸਟੇਸ਼ਨ ਐ ਸੀ ਉਹ ਉੱਥੇ ਕੀ ਕਰਦੇ ਹੁੰਦੇ ਸੀ ਉਸ ਵੇਲੇ ਉਹ ਤਾਂ ਹਾਈ ਕੋਸੇ ਜੀਮੀਜ਼ਾਰਾ ਕੋਈ ਕਰਦਾ ਵਾੜ ਮੇਰਾ ਜੀਮੀਜ਼ਾਰਾ ਕਰਦਾ ਰੱਖੀ ਆਪਣੀ ਜ਼ਮੀਨ ਨਹੀਂ ਹੈਗੀ ਸੀ ਕਿਹਨਾਂ ਦੇ ਸੀ ਕੰਧੀ ਮੋਚੀ ਮੁਸਲਮਾਨ ਹੀ ਥਾ ਹਾਂ ਮੁਸਲਮਾਨ ਉਹਦੀ ਪੇੜੀ ਰਹਿੰਦੇ ਸੀ ਉਹਦੀ ਪਹਿਲੀ ਗੱਲ ਹਾਂਜੀ ਨਹਿਰ ਐ ਸੀ ਤੁਹਾਡੇ ਨਾਲ ਨਹਿਰ ਦੂਰ ਸੀ ਕਿਤੇ ਨੇੜੇ ਨਹੀਂ ਹੈਗੀ ਸੀ ਜਾਣੂ ਮੋਹਾਲਕੇ ਜਿਹੜੇ ਆਈ ਪਿੰਡ ਛੇ ਦੇ ਦੂਰ ਉੱਥੋਂ ਮੋਗਾ ਹੁੰਦਾ ਸੀਗਾ ਪਾਣੀ ਆਣਾ ਇੱਥੇ ਦੇਖੂ ਖੂਹ ਐ ਸੀ ਖੂਹ ਸਿਰ ਪਿੰਡੋਂ ਬਾਹਰ ਸੀ 2 ਮਰਬੇ ਬਾਟ ਪਾਣੀ ਵਾਲੇ ਪਾਣੀ ਵਾਲਾ ਖੂਹ ਇੱਥੋਂ ਐ ਹਾਂ ਆ ਖੂਹ ਆ ਤੇ ਖੂਹ ਅਗਲੇ ਪਾਸੇ ਚੱਪੜ ਬਹੁਤ ਵੱਡਾ ਹੈ ਜਿਹੜੀ ਖੂਹ ਦੀ ਉਰਲੀ ਬਾਈ ਆ ਪਿੱਪਲ ਤੇ ਬੋੜ ਇੰਨੇ ਸੀਗੇ ਜਿੰਨੇ ਕੋ ਝੂਠ ਹੀ ਬੋਲੋ ਹਾਂ ਹਾਂ ਗਰਮੀਆਂ ਨੂੰ ਸਾਰੇ ਪਿੰਡ ਦਾ ਮਾਲ, ਪੇੜ, ਬੱਕਰੀ, ਮੱਝ, ਗਵਾਂ, ਗਦਾ, ਕੋੜਾ ਸਾਰਾ ਮਾਲ ਉੱਥੇ ਹੁੰਦਾ ਸੀ। ਉਹ ਸਹੀ। ਉੱਥੇ ਪੇਪਲ ਬੋੜ ਉਹਨਾਂ ਦੇ ਇਹ ਡੇਡੇ ਦਰਾਖਤ ਵੱਡੇ ਸੀ ਤੇ ਪਾਣੀ ਲੋਕ ਉੱਥੋਂ ਪਰਦੇ। ਪਾਣੀ ਉੱਥੋਂ ਮਾਈਆਂ ਘੜਿਆਂ ਦੇ ਦੋ-ਦੋ ਘੜੇ, ਤਿੰਨ-ਤਿੰਨ ਘੜੇ ਉੱਥੋਂ ਲਿਆਉਂਦੀਆਂ ਸੀ। ਅੱਛਾ ਸੀ। ਮਾਛੀ ਲਿਆਉਂਦੇ ਇਹ ਟੈਂਕੀਆਂ ਭਰ ਕੇ ਗੱਡੀਆਂ। ਹਾਂ ਹਾਂ। ਉਹਨੇ ਪਿੰਡ ਖੜੀ ਕਰ ਦੇਣੀ ਲੋਕਾਂ ਦੇ ਜਿਨ੍ਹਾਂ ਨੇ ਕਹਿਣਾ ਸਾਡੇ ਘਰੇ ਪਾਣ। ਉਹਨਾਂ ਦੇ ਘਰੇ ਪਾਣੀ ਪਾਉਣਾ ਮਾਛੀਆਂ ਨੇ। ਅੱਛਾ ਅੱਛਾ। ਕਈ ਲੋਕੋ ਤੋਂ ਘੜਿਆ ਤੇ ਆਪ ਲਿਉਂਦੇ ਸੀਗੇ ਜਿਨ੍ਹਾਂ ਨੇ ਮਾਸ਼ਕਨ ਨਹੀਂ ਕਹਿਣਾ ਜਿਨ੍ਹਾਂ ਨੇ ਕਿਹਾ ਮਾਸ਼ੀਆਂ ਨੂੰ ਫਿਰ ਗੱਡੀਆਂ ਨਾਲ ਪਾਣੀ ਪਾਉਂਦੇ ਸੀ ਲੈਣ ਕੇ ਬਾਬਾ ਜੀ ਪਿੰਡ ਦੇਖਣ ਨੂੰ ਦਿਲ ਕਰਦਾ ਹਾਂ ਜੀ ਦਿਲ ਕਰਦਾ ਕਿ ਉੱਥੇ ਜੰਮੇ ਪੜੇ ਪੜੇ ਜਵਾਨ ਹੋਏ ਹਾਂ ਹਾਂ ਕਿ ਬੰਦਾ ਕੋਈ ਨਾ ਕੋਈ ਚਲੀ ਜੀ ਮੱਥੇ ਲੱਗਦਾ ਕੋਈ ਨਾ ਕੋਈ ਨਿਕਲਿਆ ਹੁੰਦੀ ਹੈ ਤੇ ਤੁਹਾਡੇ ਕੋਈ ਘਰ ਹੈ ਨਹੀਂ ਸੀ ਸਿੱਖਾਂ ਦਾ ਜੀਦੇ ਨਾਲ ਬਣੀ ਹੋਵੇ ਵੀ ਯਾਰ ਆ ਘਰ ਨਾਲ ਸਾਡੀ ਬਣੀ ਹੋਈ ਸੀ ਬਸ ਨਹੀਂ ਏਡੀ ਖਾਸ ਇਤਕਾ ਨਹੀਂ ਸੀ ਯਾਨੀ ਕਿਉਂ ਪਿਆਰ ਮੁਹੱਬਤ ਇੱਕ ਦੀ ਸਲੂਕ ਨਾ ਬਣਾਉਂਦੇ ਸਲੂਕ ਨਾਲ ਹੀ ਬਣਾਉਂਦੇ ਹਾਂਜੀ ਅੱਛਾ ਤੇ ਮੇਲਾ ਨੇੜੇ ਕੋਈ ਲੱਗਦਾ ਸੀ ਮੇਲਾ ਮੇਲੂ ਨਹੀਂ ਯਾਦ ਨਹੀਂ ਉਹ ਇੱਥੇ ਮੇਲਾ ਸਾਜੋ ਦਸਹਿਰਾ ਸਾਦੇ ਸੀ ਅੱਛਾ ਉਹਦੇ ਦਸਹਿਰਾ ਸਾਦੇ ਹੀ ਇਹ ਪੈਸਾ ਇੱਕ ਲੈ ਜਾਂਦੀ ਇੱਕ ਪੈਸਾ ਹਾਂ ਉਹਦੇ ਪਹਿਲੇ ਦਾ ਚੌਥਾ ਹਿੱਸਾ ਜਿਹੜਾ ਉਹਦਾ ਤੁਸੀਂ ਸੌਦਾ ਲੈਣਾ ਤੁਹਾਡੀ ਝੋਲੀ ਪਰ ਜਾਂਦੀ ਸੀ ਤੇ ਤਿੰਨ ਹਿੱਸੇ ਤੁਹਾਡੀ ਜੇਬ ਚ ਹੁੰਦੇ ਸੀ ਤੇਲੇ ਦਾ ਸੌ ਲੈਣਾ ਤੇਲੇ ਦਾ ਤੇ ਤੁਹਾਡੀ ਝੋਲੀ ਪਰ ਜਾਂਦੀ ਸੀ ਆ ਚਿੜੀਆਂ ਨਹੀਂ ਫਿਰੀਆਂ ਰੋਡੀ ਘੇ ਫਿਰਦੀਆਂ ਇਹ ਦੀਆਂ ਨਹੀਂ ਚਿੜੀਆਂ ਬਣੀਆਂ ਹੁੰਦੀਆਂ ਖੰਡ ਦੀਆਂ ਲਾਲ ਖੱਟਾ ਸੰਤਰਾ ਮਾਟਾ ਚਿੱਟਾ ਸਾਰੇ ਰੰਗ ਹੁੰਦੇ ਸੀ ਉਹ ਕੋ ਖਾਣੇ ਤੇ ਬੜੀਆਂ ਸੁਆਦ ਲੱਗਦੀਆਂ ਸੀ ਸਹੀ ਸਹੀ ਤੇ ਕਿਸਾਨੂ ਨੇ ਦੱਸਿਆ ਜਿਹਦੇ ਅਜਾੜੇ ਪਏ ਹਾਂ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਹੁਣ ਇੱਥੋਂ ਜਾਣਾ ਪਊ ਰਾਤ ਨੂੰ ਸਿੱਖਾਂ ਦੀ ਮਿਲਟਰੀ ਗਈ ਸੀਗੀ ਤੁਹਾਡੇ ਪਿੰਡ 'ਚ ਪਿੰਡ 'ਚ ਫਿਰ ਉਹਨਾਂ ਨੇ ਜਾ ਕੇ ਆਰਡਰ ਦਿੱਤਾ ਕਿ ਮੁਸਲਮਾਨ ਉਧਰ ਚਲੇ ਜਾਣ ਸਿੱਖਾਂ ਨੇ ਐਸੇ ਕਹਿਦਾ ਜਾਣਿਆ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਰਾਤ ਨੂੰ ਸੋਤੇ ਸੋਤੇ ਵੇਲੇ ਐਲਾਨ ਕੀਤਾ ਉਹਨਾਂ ਨੇ ਹਾਂ ਉਹਨੇ ਐਲਾਨ ਕੀਤਾ ਸਵੇਰ ਨੂੰ ਆਰਡਰ ਹੋ ਗਿਆ ਚਲੋ ਵੀ ਬਾਕੀ ਉਸ ਤੋਂ ਪਹਿਲੇ ਕਿ ਸਿੱਖਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਉਧਰ ਜਾਣਾ ਤਾਂ ਉਹਨਾਂ ਨੇ ਇੱਧਰ ਆਉਣਾ ਜਿਹੜੇ ਆਰਮਾਨੇ ਸੀ ਨਾ ਇੱਥੋਂ ਦੇ ਸਿੱਖ ਸ਼ਰਾਬ ਪੀਤੀ ਹੁੰਦੀ ਸੀ ਉਹਨਾਂ ਕੋਲੇ ਛੋਟੀਆਂ ਹੋਣੀਆਂ ਹੱਥੇ ਘੋੜਾ ਫੜਿਆ ਹੋਣਾ ਆਏ ਜਾਣਾ ਗੁਰਦੁਆਰੇ ਜੋ ਕੇ ਪਿੱਛੇ ਵਾਪਸ ਮੁੜ ਜਾਣਾ ਉਹਨਾਂ ਨੇ ਇਹ 96 ਪਤਾ ਸੀ ਵੀ ਸਿੱਖ ਆਪਨ ਕੁੱਟਣਗੇ ਅਸੀਂ ਕੋਠੇ ਦੀਆਂ ਜਿਹੜੀਆਂ ਗੁੱਟਾਂ ਹਨ ਹੇਟਾ ਜੀਆਂ ਜੀਆਂ ਰੋੜੇ ਜੋੜੇ ਢੇਰ ਲਾਏ ਸੀ ਵੀ ਆਪਾਂ ਕੋਠੇ ਚਲਕੇ ਇਹਨਾਂ ਰੋੜੇ ਮਾਰਾਂਗੇ ਲੇਕਿਨ ਸਾਡੇ ਪਿੰਡ ਦੇ ਜਿਹੜੇ ਸਿੱਖ ਸੀ ਉਹ ਅਸਲੇ ਦੇ ਸੀਗੇ ਅੱਛੇ ਬੰਦੇ ਸੀ ਅੱਛੇ ਤੋਂ ਅੱਛੇ ਅੱਛੇ ਤੋਂ ਅੱਛੇ ਕਿਸੇ ਦੇ ਦਿਲ ਚ ਖੁਦੀ ਬਿਲਕੁਲ ਨਹੀਂ ਆਈ ਉਹਨਾਂ ਦੇ ਨਹੀਂ ਤਾਂ ਸਿੱਖ ਹੁੰਦੇ ਹਨ ਉਹਨਾਂ ਦੀ ਸਿੱਖ ਨਹੀਂ ਉਹਨਾਂ ਦੇ ਦਿਲ ਚ ਖੁਦੀ ਨਹੀਂ ਆਈ ਮੈਲ ਨਹੀਂ ਆਈ ਸੀ ਸਾਡੇ ਨਾਲ ਕਾਫਲੇ ਦੇ ਆਏ ਆ ادے ہو پاس ادے ہو پاس دو دوڈیا کو پسٹول اور کوڑیاں تھے جس رستے سڈے آنے اگیں سکھ نالا سا نالی واسی جی وہ ملٹری اتنے آن کے بیٹھی سی اچھ نہیں آئے وہ پنڈ سکھ پائے سانو پنڈ برابر آئے انہوں نے جو پتا لگ گیا ملٹری اگے بیٹھی ہے انہوں نے جنہوں نے جن مل پستو سا کوڑیاں تھے انہوں نے پیچھا موڑتا ਉਹ ਜੋ ਸਿੱਖ ਪਏ ਸਾਨੂੰ ਤੇ ਉਹਨਾਂ ਨੇ ਤਲਾਸ਼ੀ ਲਈ ਮਾਈਆਂ ਦੇ ਜਿਵਰ ਲਾ ਲਿਆ ਪੈਸੇ ਖੋਲੇ ਹੋਰ ਕੁਝ ਨਹੀਂ ਕਿਹਾ ਉਹਨਾਂ ਨੇ ਇਹਨਾਂ ਨੂੰ ਸਾਡੇ ਪਿੰਡਾਂ ਵਾਲੇ ਸਿੱਖ ਨੂੰ ਕਹਿੰਦੇ ਨੇ ਛੱਡਣ ਚੱਲੇ ਆਂਦੇ ਵੀ ਸਾਰੀ ਉਮਰ ਸਾਡੇ ਵਿੱਚ ਰਹੇ ਆ ਅੱਜ ਮਹਿਮਾਨ ਯਾਰਿਆਂ ਨੂੰ ਛੱਡਣ ਚੱਲੇ ਆਂ ਬਾਕੀ ਤੁਸੀਂ ਲੁੱਟ ਖੋਲੇ ਹੋਣੇ ਵਾਪਸ ਜਾਣੇ ਪਛਾਣਾਂ ਕਿ ਕਿੱਥੇ ਜਾਣਾ ਲੱਗ ਤੁਸੀਂ ਇੱਥੇ ਆ ਰਹੇ ਠੀਕ ਆ ਉਹ ਤਾਂ ਫਿਰ ਉਹ ਬਿਲਕੁਲ ਇਦਾਂ اتو پھر پیشہ موڑ کے جو لٹ کھو لیا آج ہونا پہ اس گافلا بہت وی پتا نہیں کنیا میلوں میں سر ابھی قتل ہوا بندہ کوئی نہیں ویخے بالکل ہی کوئی بیمار ہوا بھی نہیں ویک راہ پیا ہو سڈے نہ رل گئے ڈوگرے ملٹری مسلمان ڈوگرے گافلے دو پاس ہوئے گھوڑیا گھوڑیاں پجائی جتنے گافلے اینڈ ہو گئے نا اتو پیشاہ موڑ لینی ہے ਜਿੱਥੇ ਗਾਵਲੇ ਲੰਡੋ ਦਾ ਪਿਛਾ ਮੋੜ ਲੈਣੀ ਆ ਹਫਾਜ਼ਤ ਕਰਦੇ ਫਾਲਟ ਵਾਸਤੇ ਮੁਸਲਮਾਨ ਸੀਗੇ ਡੋਗਰੇ ਮੁਸਲਮਾਨ ਸੀ ਜਿੱਥੇ ਰਾਤ ਪੈ ਜਾਂਦੀ ਸਾਰੀ ਰਾਤ ਉਹਨਾਂ ਦਾ ਹਸਲਾ ਚੱਲਦਾ ਸਾਰੀ ਰਾਤ ਅੱਗੇ ਫਿਰ ਪਾਕਿਸਤਾਨ 'ਚ ਆ ਕੇ ਹੈਡ ਨਗੇ ਸਲੇਮਾਨ ਵਾਲਾ ਹਾਂ ਮੁਸਲਮਾਨ ਥਾਈ ਤੇ ਖੜੇ ਹੁੰਦੇ ਛੋਲੇ ਵਾ ਪਨਾ ਕੇ ਮੋਠ ਮੋਠ ਦਿੱਤੀ ਜਾਂਦੇ ਖਾਂਦੇ ਤੜੀ ਆਉਂਦੇ ਐਸੇ ਉੱਥੋਂ ਫਿਰ ਕਿੱਧਰ ਗਏ ਆਏ ਪਾਕਿਸਤਾਨ 'ਚ ਪਹਿਲਾਂ ਕਿੱਥੇ ਆਏ پہلا کتھے کیڑے پینڈ ہے شہر چاہے شہر کسی نہیں ہے سدھے ایسی ہیں او اوہ آئے ہیں بارہ چاہے آرف نو جانے ہیں نا کبولے کو لے آہ کبولے سے لہندے پاسے بارہ آہ آہ اوہ تھے بیٹھے شروع تو اوہ بیٹھے